ਮਿੰਟੂ ਜੀ, ਮੈਂ ਥੋੜ੍ਹੀ ਜਿਹੀ G S T ਦੀ ਗੱਲ ਜ਼ਰੂਰ ਕਰਨੀ ਹੈ, ਕਿਉਂਕਿ ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਕਹਿ ਲਓ ਕਿ ਨੁਕਸਾਨ ਦੇ ਵਿੱਚ ਆ, ਬਹੁਤ ਹੀ ਆਰਥਿਕ ਨੁਕਸਾਨ ਪੰਜਾਬ ਦਾ ਹੜ੍ਹਾਂ ਕਰਕੇ ਹੋਇਆ। ਪਰ G S T ਦੇ ਮਾਮਲੇ 'ਚ ਚੀਮਾ ਸਾਹਿਬ ਲਗਾਤਾਰ ਵੈਸੇ ਕਹਿੰਦੇ ਰਹੇ ਕਿ ਕੇਂਦਰ ਨੇ ਜੋ ਵੀ ਪਾਲਿਸੀਜ਼ ਬਣਾਈਆਂ, ਉਹਦੇ ਨਾਲ ਬਹੁਤ ਢਾਹ ਲੱਗ ਰਹੀ ਹੈ ਪੈਸੇ ਨੂੰ ਲੈ ਕੇ, ਇੱਕੀ ਹਜ਼ਾਰ ਕਰੋੜ ਰੁਪਇਆ ਸਾਲਾਨਾ ਘਾਟੇ ਦੀ ਵੀ ਉਹ ਗੱਲ ਕਰਦੇ ਆ। ਪਰ ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਚੀਮਾ ਸਾਹਿਬ ਵਾਲਾ ਪੱਖ ਜੇ ਆਪਾਂ ਦੇਖੀਏ ਤਾਂ ਕਿੰਨਾ ਕੁ G S T ਕਰਕੇ ਅਸੀਂ ਨੁਕਸਾਨ ਉਠਾਇਆ?
ਦੇਖੋ, ਇੱਕ ਚੀਜ਼ ਤਾਂ ਮੈਂ ਤੁਹਾਨੂੰ ਕਲੀਅਰ ਕਰਤੀ ਸੀਗੀ ਕਿ ਜੋ ਇਹਨਾਂ ਨੇ ਕਿਹਾ ਜੀ ਸਾਨੂੰ ਇੰਨਾ ਘਾਟਾ ਪਿਆ, ਕੇਂਦਰ ਸਾਡਾ ਇੰਨਾ ਪੈਸਾ ਦੱਬ ਕੇ ਬੈਠਾ, ਤੇ ਮੈਂ ਤੁਹਾਨੂੰ ਯਾਦ ਕਰਾਤਾ ਸੀਗਾ ਕਿ ਇਹਨਾਂ ਨੂੰ ਪੰਜ ਸਾਲ ਕੰਪਨਸੇਸ਼ਨ ਮਿਲਦਾ ਰਿਹਾ।
ਹੂੰ ਜੀ। ਹੂੰ
ਇਹਨਾਂ ਦਾ ਮਤਲਬ ਹੁੰਦਾ ਸਰਕਾਰ ਪੰਜਾਬ ਦੀ।
ਸਰਕਾਰ ਜੀ।
ਚਾਰ ਸਾਲ ਪਹਿਲਾਂ ਰਹੇ ਕੈਪਟਨ ਹੁਰੀ ਤੇ ਇੱਕ ਸਾਲ ਇਹਨਾਂ ਦਾ ਵਿੱਚ ਆ ਗਿਆ, ਪੰਜ ਸਾਲ ਕੰਪਨਸੇਸ਼ਨ ਉਹਨਾਂ ਨੇ ਦਿੱਤਾ ਵਾ, ਇਹਨਾਂ ਨੂੰ ਕੰਪਨਸੇਟ ਕੀਤਾ ਹੈ।
ਹੂੰ
ਠੀਕ ਹੈ, ਉਹ ਅਮਾਉਂਟ ਪੰਜਾਬੀਆਂ ਨੂੰ ਦੱਸ ਦੇਣ ਵੀ ਘਾਟਾ ਕਿੰਨੇ ਦਾ ਬਣਿਆ ਵੈਟ ਤੋਂ ਬਾਅਦ ਜਦੋਂ G S T ਲਾਗੂ ਹੋਇਆ, ਤੇ ਮਾਲੀਆ ਪ੍ਰਾਪਤੀ ਕਿੰਨੀ ਹੋਈ ਜੋ ਕੰਪਨਸੇਸ਼ਨ ਸੀ।
ਹੂੰ ਜੀ। ਹੂੰ
ਤਾਂ ਲੋਕ ਫੈਸਲਾ ਕਰ ਲੂਗੇ ਕਿ ਕਿੰਨਾ ਘਾਟਾ ਸੀਗਾ ਜੀ ਤੇ ਕਿੰਨਾ ਤੁਸੀਂ ਵਸੂਲ ਪਾਇਆ, ਤਾਂ ਫਿਰ ਉਹਦੇ 'ਚ ਆਪਾਂ ਨਵਾਂ ਅੰਕੜਾ ਅਪਡੇਟ ਕਰ ਲਵਾਂਗੇ।
ਹੂੰ ਜੀ।
ਰਹੀ ਗੱਲ ਹੁਣ ਕਿ ਘਾਟਾ ਕਿੰਨਾ ਪੈਣਾ, ਇਹਨਾਂ ਨੇ ਇੱਕ ਅੰਦਾਜ਼ਾ ਲਾਇਆ ਕਿ ਨੌ ਹਜ਼ਾਰ ਕਰੋੜ ਦਾ ਸਾਨੂੰ ਸਲੈਬਾਂ ਦੇ ਪਰਿਵਰਤਨ 'ਚ ਘਾਟਾ ਪੈ ਜਾਏਗਾ।
ਹੂੰ ਜੀ।
ਠੀਕ ਹੈ ਜੀ। ਹੁਣ ਇੱਕ ਸਟੱਡੀ ਜਿਹੜੀ ਹੈ ਉਹ ਅੱਜ ਸ਼ਾਇਆ ਹੋਈ ਆ, ਉਹ ਮੈਂ ਜ਼ਰੂਰ ਤੁਹਾਡੇ ਸਾਹਮਣੇ ਰੱਖ ਦਿੰਦਾ। ਇਹ ਦੋ ਜਿਹੜੇ ਰਿਫਾਰਮਸ ਹੋਏ ਨੇ G S T ਦੇ ਵਿੱਚ, ਇੱਕ ਜੁਲਾਈ ਅਠਾਰਾਂ 'ਚ, ਇੱਕ ਅਕਤੂਬਰ ਉੱਨੀ ਦੇ ਵਿੱਚ, ਇਹਨਾਂ ਸੁਧਾਰਾਂ ਦਾ ਜਦੋਂ ਨਤੀਜਾ ਪੂਰਾ ਐ ਪੜਚੋਲਿਆ ਗਿਆ, ਇਹਦਾ ਵਿਸ਼ਲੇਸ਼ਣ ਕੀਤਾ ਗਿਆ, ਜੋ ਸਿੱਟਾ ਨਿਕਲਦਾ ਹੈ, ਤਾਂ ਇਹ ਐਸ ਬੀ I reserve the data ਹੈ ਜਿਹੜਾ ਮੈਂ ਤੁਹਾਡੇ ਸਨਮੁਖ ਪੇਸ਼ ਕਰਾਂਗਾ।
ਹੂੰ
ਇਹਦੇ 'ਚ ਉੱਤਰ ਪ੍ਰਦੇਸ਼ ਨੂੰ ਕਹਿੰਦੇ ਕਿ G S T slab ਦੇ ਪਰਿਵਰਤਨ 'ਚ ਚੁਹੱਤਰ ਹਜ਼ਾਰ ਦੋ ਸੌ ਸਤਾਸੀ ਕਰੋੜ ਦਾ ਫਾਇਦਾ ਹੋ ਜਾਏਗਾ, ਨੁਕਸਾਨ ਨਹੀਂ,
ਜੀ। ਹੂੰ ਇਹ ਤਾਂ ਫਾਇਦਾ।
ਪੌਣਾ ਲੱਖ ਕਰੋੜ ਦਾ ਫਾਇਦਾ ਹੋਏਗਾ।
ਹੂੰ
ਅੱਛਾ ਜੀ, ਅੱਗੇ ਆ ਜਾਓ। ਹੁਣ ਆਪਾਂ ਦੂਸਰਾ ਨਹੀਂ ਲਵਾਂਗੇ ਕੋਈ। ਪੰਜਾਬ ਨੂੰ ਉਹ ਦੱਸਦੇ ਆ ਕਿ ਇਹਦੇ ਵਿੱਚ ਚੁਹੱਤਰ ਸੌ ਤਿਰਾਸੀ ਕਰੋੜ ਦਾ, ਲਗਭਗ ਸਾਢੇ ਸੱਤ ਹਜ਼ਾਰ ਕਰੋੜ ਦਾ ਫਾਇਦਾ ਹੋ ਜਾਏਗਾ।
ਹੂੰ ਜੀ।
ਠੀਕ ਹੈ ਜੀ। ਹਰਿਆਣੇ ਨੂੰ ਇਹਦਾ ਫਾਇਦਾ ਘੱਟ ਹੋਊਗਾ ਕਿਉਂਕਿ ਹਰਿਆਣਾ ਆਪਣੇ ਤੋਂ ਪਹਿਲਾਂ ਹੀ ਉਹਨਾਂ ਦੀ ਜਿਹੜੀ G S T collection ਬਹੁਤ ਜ਼ਬਰਦਸਤ ਹੈ, ਉਹ ਤੇ ਆਪਣੇ ਤੋਂ ਮੇਰੇ ਖਿਆਲ ਦੇ ਨਾਲ ਲਾ ਲਓ ਕਿ ਤਿੰਨ ਟਾਈਮ ਹੀ ਅੱਗੇ ਹੋ ਗਿਆ, ਤਾਂ ਉਹਨਾਂ ਨੂੰ ਸਿਰਫ ਪੰਤਾਲੀ ਸੌ ਕਰੋੜ ਦਾ ਫਾਇਦਾ ਹੋਏਗਾ।
ਜੀ।
ਤਾਂ ਇਹ ਸ਼ਾਇਦ ਇਸ ਕਰਕੇ ਹੈ ਕਿ ਜੇ ਸਲੈਬਾਂ ਦੇ ਵਿੱਚ ਪਰਿਵਰਤਨ ਹੋ ਜਾਏਗਾ, ਠੀਕ ਹੈ, ਚੀਮਾ ਸਾਹਿਬ ਆਪਣੇ ਪੱਖ ਤੋਂ ਸਹੀ ਹੋ ਸਕਦੇ ਆ ਕਿ ਜੇ ਮੰਨ ਲਓ ਸਲੈਬਾਂ ਦੇ ਵਿੱਚ ਫਾਇਦਾ ਆਮ ਬੰਦੇ ਨੂੰ ਪਹੁੰਚੇਗਾ ਤਾਂ ਕੰਜ਼ੰਪਸ਼ਨ ਵੱਧ ਜਾਏਗੀ ਨਾ, ਵਿਕਰੀ ਵੱਧ ਜਾਏਗੀ।
ਹੂੰ ਹੂੰ
ਤਾਂ ਉਸ ਆਧਾਰ ਤੇ ਸ਼ਾਇਦ ਇਹ ਡਾਟਾ ਜਿਹੜਾ ਇਹਨਾਂ ਨੇ ਰਿਲੀਜ਼ ਕੀਤਾ ਕਿ ਜੋ ਸਟੇਟਾਂ ਦੇ ਤੌਖਲੇ ਆ, ਇਹਨਾਂ ਦੇ ਡਾਟੇ ਦੇ ਮੁਤਾਬਕ ਕਿ ਕੁਝ ਸਟੇਟਾਂ ਨੂੰ ਤਾਂ ਉਹਦਾ ਬੇਹੱਦ ਜ਼ਿਆਦਾ ਫਾਇਦਾ ਹੋਏਗਾ, ਖਾਸ ਤੌਰ ਤੇ ਯੂਪੀ, ਬਿਹਾਰ ਨੂੰ ਤੇ ਪੰਜਾਬ ਨੂੰ ਵੀ, ਕਿਉਂਕਿ ਉਹਦੀ G S T ਦੀ ਕਲੈਕਸ਼ਨ ਦੇ ਹਿਸਾਬ ਨਾਲ ਜੇ ਦੇਖੀਏ ਤਾਂ ਅੱਜ ਛੱਬੀ ਹਜ਼ਾਰ ਕਰੋੜ ਹੈ ਸ਼ਾਇਦ, ਠੀਕ ਹੈ, ਤਾਂ ਉਸ ਹਿਸਾਬ ਨਾਲ ਜ਼ਿਆਦਾ ਵੱਡੀ ਆਪਣੀ ਕਲੈਕਸ਼ਨ ਤੇ ਹੈ ਨਹੀਂ, ਉਹਦੇ ਹਿਸਾਬ ਨਾਲ ਵੀ ਜੇ ਸੱਤ ਸਾਢੇ ਸੱਤ ਹਜ਼ਾਰ ਕਰੋੜ ਦਾ ਫਾਇਦਾ ਹੁੰਦਾ ਤਾਂ ਕੋਈ ਮਾੜਾ ਨਹੀਂ ਹੈ।
ਹੂੰ ਹੂੰ।
ਪਰ ਮੈਂ ਆਪਣੀ ਸਰਕਾਰ ਦੇ ਨਾਲ ਹਾਂ ਇਸ ਮਾਮਲੇ 'ਚ ਕਿ ਜੇ ਤਾਂ ਸਾਨੂੰ ਇਹ ਫਾਇਦਾ ਹੁੰਦਾ ਤਾਂ ਠੀਕ ਹੈ, ਜੇ ਸਾਨੂੰ ਘਾਟਾ ਹੁੰਦਾ, ਕਿਉਂਕਿ ਆਮ ਬੰਦੇ ਨੂੰ ਇਹਦੇ ਨਾਲ ਫਾਇਦਾ ਹੋਣ ਜਾ ਰਿਹਾ, ਸਰਕਾਰ ਉਹਦੇ 'ਚ ਅੜਿੱਕਾ ਨਾ ਡਾਏ।
ਜੀ। ਹੂੰ। ਜੀ।
ਹਾਂ, ਅੱਗੇ ਵਾਂਗੂ ਕਹਿ ਕੇ ਸਾਨੂੰ ਕੰਪਨਸੇਟ ਕਰ ਦਿਓ ਭਾਈ, ਠੀਕ ਹੈ ਨਾ ਜੀ।
ਹੂੰ।
ਆ ਮੈਂ ਆਪਣੀ ਸਰਕਾਰ ਨਾਲ ਜਾਊਂਗਾ ਇੱਥੇ, ਮੈਂ ਚੀਮਾ ਸਾਹਿਬ ਨਾਲ ਹੀ ਖੜੂੰਗਾ, ਮਾਨ ਸਾਹਿਬ ਨਾਲ ਹੀ ਖੜੂੰਗਾ ਇਸ ਮਾਮਲੇ 'ਚ ਕਿ ਜੇ ਸਾਨੂੰ ਨੁਕਸਾਨ ਹੁੰਦਾ, ਸਾਡੇ ਆ ਅੰਕੜੇ ਚੱਕੋ ਜੀ, ਠੀਕ ਹੈ ਜੀ, ਉਸ ਆਧਾਰ ਤੇ ਸਾਨੂੰ ਠੀਕ ਵੈਸਾ ਹੀ ਕੰਪਨਸੇਟ ਕਰ ਦਿਓ ਜਿਸ ਤੁਸੀਂ ਅੱਗੇ ਕੀਤਾ ਸੀ ਘਾਟੇ 'ਚ ਜੀ।
ਬਿਲਕੁਲ। ਹੂੰ। ਜੀ। ਹੂੰ। ਹਾਂ, ਬਿਲਕੁਲ।